Welcome ਹੈ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਜੀ 11/6 ਜੈਕ ਵਾਲੀ ਪੂਰੀ ਹੈਵੀ ਮਿੱਟੀ ਤੇ ਚੱਲੀ ਹੋਈ ਟਰਾਲੀ ਵਿਕਾਊ ਆ। ਟਰਾਲੀ ਦੀ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਵਾਂਗੇ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲੇਟੈਸਟ ਅਪਡੇਟ ਤੁਹਾਡੇ ਤੱਕ ਆਉਂਦੀ ਰਹੂਗੀ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਕੋਈ ਐਡ ਲਵਾਉਣਾ ਚਾਹੁੰਦੇ ਹੋ ਤਾਂ ਸਾਰੀਆਂ ਚਾਰ ਤੋਂ ਪੰਜ ਫੋਟੋਆਂ, ਸਾਰੀ ਡਿਟੇਲ ਆਪਣੀ ਖੇਤੀ ਮਸ਼ੀਨਰੀ ਬਾਰੇ ਭੇਜ ਸਕਦੇ ਹੋ। ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲੱਗ ਜੂਗੀ। ਤੇ ਬਾਕੀ ਹੁਣ ਆਪਾਂ ਇਸ ਟਰਾਲੀ ਬਾਰੇ ਗੱਲ ਕਰਦੇ ਹਾਂ। 11/6 ਦਾ ਸਾਈਜ਼ ਆ ਤੇ ਬਹੁਤ ਹੀ ਹੈਵੀ ਟਰਾਲੀ ਆ। ਜਿਹੜੀ ਭਾਰੀ ਭਾਲਦੇ ਸੀ ਟਰਾਲੀ, ਚੰਗੀ ਭਾਲਦੇ ਸੀ, ਤੇ ਇਸ ਕਰਕੇ ਇਹ ਟਰਾਲੀ ਆਪਾਂ ਸੇਲ ਵਾਸਤੇ ਲੈ ਕੇ ਆਏ ਆ। ਤੇ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜੂਗੀ। ਹੁੱਕ ਤੋਂ ਲੈ ਕੇ ਮਗਰਲੀ ਹੁੱਕ ਤੱਕ ਆਪਾਂ ਸਾਰੀ ਜਾਣਕਾਰੀ ਦਵਾਂਗੇ। ਆਪਾਂ ਇਹਦੇ ਗਾਡਰਾਂ ਦੀ ਗੱਲ ਕਰੀਏ ਜੀ, ਗਾਡਰ ਲੱਗੇ ਹੋਏ ਆ ਜੀ 8/4 ਦੇ। ਇਹ ਸੇਲ ਦੇ ਗਾਡਰ ਆ ਜੀ, ਸੇਲ ਦੇ ਟਾਟਾ ਦੇ ਗਾਡਰ ਲੱਗੇ ਹੋਏ ਆ। ਇਹ 8/4 ਦੇ ਪੂਰੇ ਹੈਵੀ। ਇਹ 2 ਕੁਆਂਟਲ ਤੇ 10 ਕਿਲੋ ਵਾਲੀ ਚਾਸੀ ਲੱਗੀ ਹੋਈ ਆ। ਪੂਰੇ ਹੈਵੀ ਗਾਡਰ ਨੇ ਦੋਨੇ ਤੇ ਬਿਲਕੁਲ ਨਵੇਂ ਆ, ਕੋਈ ਪੁਰਾਣਾ ਮਾਲ ਨਹੀਂ ਲੱਗਾ। ਇਹ ਗਾਡਰ ਵਗੈਰਾ ਵੀ ਨਵੇਂ ਪਾਏ ਹੋਏ ਆ ਜੀ। ਅੱਗੇ ਆਪਾਂ ਗੱਲ ਕਰ ਲਈਏ ਹੁੱਕ ਦੀ। ਹੁੱਕ ਲੱਗੀ ਹੋਈ ਆ ਮਸ਼ੀਨੀ ਹੁੱਕ ਤੇ ਇਹ ਵੀ ਆਪਣੀ 2.5 ਇੰਚ ਮੋਟਾਈ 'ਚ ਆ। 2.5 ਇੰਚ ਮੋਟਾਈ ਦੇ ਵਿੱਚ ਹੁੱਕ ਆ, ਬਿਲਕੁਲ ਨਵੀਂ, ਬ੍ਰੈਂਡ ਨਿਊ। ਬਾਕੀ ਬੁਸ਼ ਵਗੈਰਾ ਵਧੀਆ ਮੋਟਾ ਲੱਗਾ, ਛੇਤੀ ਘਸਦਾ ਨਹੀਂ। ਗਾਡਰ ਤੁਸੀਂ ਦੇਖ ਹੀ ਸਕਦੇ ਹੋ, ਨਵੇਂ ਗਾਡਰ ਆ, ਕੋਈ ਪੁਰਾਣਾ ਮਾਲ ਨਹੀਂ। ਹੁਣ ਆਪਾਂ ਗੱਲ ਕਰ ਲਈਏ ਸਾਈਡਾਂ ਤੇ। ਸਾਈਡਾਂ ਤੇ ਆਪਣੀ ਜਿਹੜੀ ਚਾਦਰ ਲੱਗੀ ਹੋਈ ਆ ਜੀ, ਇਹ 12 ਗੇਜ ਦੀ ਲੱਗੀ ਹੋਈ ਆ। ਇਹ ਵੀ ਟਾਟਾ ਦੀ ਲੱਗੀ ਹੋਈ ਆ। ਇਹ ਟਾਟਾ ਦੀ ਚਾਦਰ ਸਾਰੀ ਲੱਗੀ ਹੋਈ ਆ। ਤੇ ਬਾਕੀ ਜਿਹੜੀ ਐਂਗਲ ਪੱਤੀ ਆ, ਪੱਤੀ ਲੱਗੀ ਹੋਈ ਆ 3 ਸੂਤ ਮੋਟੀ, 2 ਇੰਚੀ 3 ਸੂਤ ਮੋਟੀ ਮੋਟਾਈ 'ਚ ਲੱਗੀ ਹੋਈ ਆ। ਇਹ ISI ਮਾਰਕੇ ਦਾ, ਬਾਕੀ ਸਾਰਾ ਲੋਹਾ ਲੱਗਿਆ ਹੋਇਆ। ਤੇ ਦੇਖ ਸਕਦੇ ਹੋ ਤੁਸੀਂ, ਟਰਾਲੀ ਆਪਾਂ ਚਾਰ ਚਫੇਰੇ ਤੋਂ ਤੁਹਾਨੂੰ ਵਿਖਾ ਦਿੰਨੇ ਆ। ਜਿਹੜੀ ਆਪਣੀ ਹੁਣ ਚਾਦਰ ਵਿੱਚ ਲੱਗੀ ਹੋਈ ਆ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ ਆਪਾਂ ਡਾਲਾ ਵੀ ਖੋਲ੍ਹ ਕੇ। ਡਾਲਾ ਇਹਦਾ ਖੁੱਲਦਾ ਜੀ ਸਾਈਡ ਤੇ, ਸਾਈਡ ਤੇ ਡਾਲਾ ਖੁੱਲਦਾ ਇੱਕ ਪਾਸੇ ਨੂੰ। ਤੇ ਜਿਹੜੀ ਆਪਣੀ ਵਿਚਲੀ ਚਾਦਰ ਲੱਗੀ ਹੋਈ ਆ, ਇਹ ਲੱਗੀ ਹੋਈ ਆ ਜੀ 10 ਗੇਜ ਦੀ। ਆਪਣੀ ਆਹ 10 ਗੇਜ ਦੀ ਚਾਦਰ ਆ, ਹੈ ਵੀ ਇਹ ਇੱਕੋ ਜੋੜ, ਇੱਕੋ ਪੀਸ ਆ, ਕੋਈ ਜੋੜ ਨਹੀਂ। ਦੇਖ ਸਕਦੇ ਹੋ ਤੁਸੀਂ, ਨਹੀਂ ਤਾਂ ਆਮ ਇੱਥੋਂ ਸਿੱਧਾ ਜੋੜ ਪਾਇਆ ਹੁੰਦਾ, ਉਹ ਬਿਨਾਂ ਜੋੜ ਤੋਂ ਇੱਕ ਪੀਸ ਆ। ਇਹ 10 ਗੇਜ ਦੇ ਵਿੱਚ ਹੈ ਜੀ, 10 ਗੇਜ ਦੇ ਵਿੱਚ ਇਹ ਚਾਦਰ ਆ, ਦੇਖ ਸਕਦੇ ਹੋ ਤੁਸੀਂ। ਚਾਦਰ ਵਖੇਰ ਫੁੱਲ ਸਾਫ਼ ਪਈ ਆ। ਸਿਰਫ ਤੇ ਸਿਰਫ ਆਪਣੇ ਕਣਕ ਤੇ ਚੱਲੀ ਹੋਈ ਟਰਾਲੀ ਆ। 8-10 ਮੰਥ ਪੁਰਾਣੀ ਟਰਾਲੀ ਆ, ਕਣਕ ਦੇ ਸੀਜ਼ਨ ਤੋਂ ਪਹਿਲਾਂ ਦੀ ਬਣੀ ਹੋਈ ਆ। ਡਾਲਾ ਦੇਖ ਸਕਦੇ ਹੋ ਤੁਸੀਂ, ਇੱਕ ਸਾਈਡ ਤੇ ਡਾਲਾ ਖੁੱਲਦਾ ਜੀ ਇਹਦਾ। ਡਾਲਾ ਵੀ ਪ੍ਰੋਪਰ ਵਧੀਆ ਖੁੱਲਦਾ, ਕੋਈ ਕਿਸੇ ਪ੍ਰੋਬਲਮ ਨਹੀਂ।
ਹੁਣ ਆਪਾਂ ਗੱਲ ਕਰ ਲਈਏ ਹਿੱਸੇ ਦੀ। ਹਿੱਸਾ ਇਹਦੇ ਲੱਗਿਆ ਹੋਇਆ ਜੀ ਪੂਰਾ 4 ਇੰਚੀ ਆਪਣਾ, ਤੁਸੀਂ ਮਿਣ ਕੇ ਵੀ ਤਸੱਲੀ ਕਰ ਸਕਦੇ। ਚੌੜਾ ਵੀ ਪੂਰਾ ਜੀ, 58.5 ਇੰਚੀ ਹੱਬ ਤੋਂ ਹੱਬ ਚੌੜਾਈ ਆ, ਦੇਖ ਸਕਦੇ ਹੋ। ਟਾਇਰ ਵੀ ਬਿਲਕੁਲ ਕੰਨੀਆਂ ਤੇ ਆ, ਲੀਹ ਦੇ ਵਿੱਚ ਹੀ ਟਾਇਰ ਆਉਣਗੇ ਆਪਣੇ ਟਰੈਕਟਰ ਟਰਾਲੀ ਦੇ ਵਿੱਚ, ਤੇ ਕੋਈ ਆਪਣਾ ਟਰਾਲੀ ਜ਼ੋਰ ਨਹੀਂ ਲਵਾਉਂਦੀ ਗਿੱਲੇ ਚਿੱਕੜ ਵਾਲੇ ਵਾਹਣਾ ਵੂਹਣਾ 'ਚ। ਟਾਇਰ ਦੇਖ ਸਕਦੇ ਹੋ, ਦੋਨੇ ਟਾਇਰ ਬੇਦਾਗ, ਅਪੋਲੋ ਕੰਪਨੀ ਦੇ 22-23 ਮਾਡਲ ਟਾਇਰ, ਉੱਚੇ ਮਾਡਲ ਟਾਇਰ ਆ। ਗਾਡਰ ਜਿਹੜੇ ਆਪਾਂ ਤੁਹਾਨੂੰ ਦਿਖਾਏ ਸੀਗੇ, ਸਾਈਡ ਵਾਲੇ ਹੈਗੇ ਸੀ 8-4 ਦੇ, ਤੇ ਆਪਣੇ ਇਹਦੇ ਵਿੱਚ ਗਾਡਰ ਪਾਏ ਹੋਏ ਆ 6-3 ਦੇ। 6-3 ਦੇ ਗਾਡਰ ਤੁਸੀਂ ਦੇਖ ਸਕਦੇ ਹੋ ਵਿੱਚ ਪਾਏ ਹੋਏ ਆ, ਤੇ 1.5-3 ਦੇ ਥੱਲੇ ਚੈਨਰ ਲੱਗੇ ਹੋਏ ਆ, ਇਹ ISI ਮਾਰ ਕੇ ਲੱਗੇ ਆ, ਤੇ ਗਾਡਰ ਸੀਲਡ ਦੇ। ਤੇ ਬਾਕੀ ਟਾਇਰ ਦੀ ਗੱਲ ਕਰ ਲਈਏ, ਟਾਇਰ ਹੈਗੇ ਜੀ ਅਪੋਲੋ ਕੰਪਨੀ ਦੇ ਅਮਰ ਗੋਲਡ, ਅਪੋਲੋ ਅਮਰ ਗੋਲਡ ਦੇ ਟਾਇਰ ਆ। ਤੇ ਹਿੱਸਾ ਦੇਖ ਹੀ ਸਕਦੇ ਹੋ, 4 ਇੰਚੀ ਨਵੀਆਂ ਹੱਬਾਂ ਵਾਲਾ ਜਿਹੜਾ ਨਵਾਂ ਹਿੱਸਾ ਬਿਲਕੁਲ ਪੂਰਾ 4 ਇੰਚੀ ਹੈ ਜੀ। ਕੜੇ ਵਾਲੇ ਰਿਮ ਆ, ਡਬਲ ਕੜਾ ਜਿਹੜਾ ਟਰੱਕ ਵਾਲਾ ਰੀਨ ਵਾਲੀ ਕੜਾ ਹੁੰਦਾ, ਤੇ ਆਮ ਹਲਕਾ ਸਿੰਗਲ ਕੜਾ ਵੀ ਹੁਣ ਪਾਈ ਜਾਂਦੇ ਆ ਟਰਾਲੀਆਂ ਨੂੰ। ਇਹ ਡਬਲ ਕੜਾ, ਰੀਨ ਨਾਲ ਕੜਾ ਦੇਖ ਸਕਦੇ ਹੋ। ਟਰਾਲੀ ਚਾਰ ਚਫੇਰੋਂ ਵਿੱਡ ਤੋਂ ਆਪਣੀ ਦੂਜਾ ਟਾਇਰ ਵੀ ਦੇਖ ਸਕਦੇ ਹੋ, ਇਹ ਵੀ ਅਪੋਲੋ ਕੰਪਨੀ ਦਾ, ਇੱਥੇ ਮਾਡਲ ਵਗੈਰਾ ਵੀ ਲਿਖਿਆ ਹੋਊਗਾ, 24 ਦੇ ਮਾਡਲ ਦੇ ਨੇੜੇ ਟਾਇਰ ਆ। ਗੁੱਡੀ ਵੀ ਠੀਕ ਪਈ ਹੈ ਹਜੇ। ਬਾਕੀ ਤੁਸੀਂ ਦੇਖ ਸਕਦੇ ਹੋ, ਇਸ ਸਾਈਡ ਤੋਂ ਵੀ ਟਰਾਲੀ ਸਾਰੀ ਤੁਹਾਨੂੰ ਵਿਖਾ ਦਿੰਨੇ ਆ। ਜਿਹੜੀ ਆਪਣੀ ਵਿੱਡ ਦੀ ਗੱਲ ਕਰੀਏ, ਵਿੱਡ ਉੱਪਰ ਲੱਗਿਆ ਹੋਇਆ 2.5 ਫੁੱਟ ਜਾਲੀ ਲੱਗੀ ਆ, 3 ਫੁੱਟ ਵਿੱਡ ਇੱਥੋਂ ਤੱਕ ਆ। ਤੇ ਇਹ ਵੀ ਟਾਟਾ ਦੀ ਜਾਲੀ ਲੱਗੀ ਸੀ, ਟਾਟਾ ਕੋਸ਼ ਦੀ ਸਟੀਲੀ ਜਾਲੀ ਹੈ ਜੀ। ਰੰਗ ਪੇਂਟ ਵਧੀਆ ਚੰਗਾ ਹੋਇਆ। ਟਰਾਲੀ ਦੇ ਥੱਲੇ ਵੀ ਦੇਖ ਸਕਦੇ ਹੋ, ਰੰਗ ਪੇਂਟ ਪੂਰਾ ਐ ਚਿਲਕਣਾ ਰੰਗ ਹੋਇਆ, ਦੇਖ ਸਕਦੇ ਹੋ ਤੁਸੀਂ। ਬਾਕੀ ਆਪਾਂ ਹੁਣ ਤੁਹਾਨੂੰ ਲੇਅਰਾਂ ਲੂਰਾਂ ਦੀ ਵੀ ਸਫਾਈ ਵਿਖਾ ਦਿੰਨੇ ਹਾਂ। ਪੂਰੀ ਸਫਾਈ ਹੈ, ਕਿਤੇ ਕੋਈ ਸ਼ੋਰੀ ਨਹੀਂ। ਟਰਾਲੀ ਪੂਰੀ ਚੰਗੀ ਆ, ਵਜਨ ਵਾਲੀ ਟਰਾਲੀ ਆ। ਜਿੰਨੇ ਵੀਰ ਨੇ ਕੋਈ ਵਜਨ ਮਿੱਟੀ ਮੁੱਟੀ ਦਾ ਵੀ ਕੰਮ ਲੈਣਾ, ਟਰਾਲੀ ਪੂਰੀ ਵਧੀਆ ਜੀ। ਮਿੱਟੀ ਤੇ ਵੀ ਆਪਾਂ ਸੀਜ਼ਨ ਤੋਂ ਬਾਅਦ ਲਾਈ ਸੀਗੀ। ਜਿਹੜੇ ਆਪਣੇ ਇਹਦੇ ਜੈਕ ਲੱਗਿਆ ਹੋਇਆ, ਟੂ ਸਟ੍ਰੋਕ ਜੈਕ ਲੱਗਿਆ ਹੋਇਆ ਧੀਮਾਨ ਕੰਪਨੀ ਦਾ, ਜਿਹੜਾ ਆਪਣਾ ਦੋ ਵਾਰੀ ਨਿਕਲਦਾ, ਹਾਈ ਸਪੀਡ ਹੈ ਜੀ, ਇਹ ਛੇਤੀ ਚੱਕਣ ਵਾਲਾ। ਇਹ ਵਧੀਆ ਮਿੱਟੀ ਤੇ ਵਧੀਆ ਚੱਕਦਾ ਰਿਹਾ, ਕੋਈ ਜੈਕ ਨੂੰ ਪ੍ਰੋਬਲਮ ਨਹੀਂ, ਤੇ ਮਿੱਟੀ ਤੇ ਆਪਣੀ ਭਰੀ ਵਧੀਆ ਚੱਕਦੀ ਰਹੀ ਆ। ਟਾਇਰ ਤੁਸੀਂ ਇਹਦੀ ਵੀ ਕੰਡੀਸ਼ਨ ਦੇਖ ਸਕਦੇ ਹੋ, ਥੱਲੋਂ ਸਾਰਾ ਵੇਖ ਸਕਦੇ ਹੋ, ਜੈਕ ਵਾਲੀ ਘੋੜੀ ਵਗੈਰਾ ਵੀ, ਇਹ ਵੀ ਪੂਰਾ ਮਜ਼ਬੂਤ ਕੰਮ ਕੀਤਾ ਹੋਇਆ ਜੀ। ਬਾਕੀ ਇਹ ਟਰਾਲੀ ਦੀ ਜਿਹੜੀ ਡਿਮਾਂਡ ਹੈਗੀ ਹੈ ਜੀ, 1,40,000 ਰੁਪਈਆ ਡਿਮਾਂਡ ਹੈ ਜੀ। ਵਜਨ ਇਹਦਾ 16 ਕੁਆਂਟਲ ਹੈ ਜੀ, 16 ਤੋਂ ਉੱਪਰ ਵੀ ਹੋ ਸਕਦਾ। ਤੇ ਬਾਕੀ ਇਹਦੀ ਡਿਮਾਂਡ ਹੈਗੀ ਜੀ 1,40,000 ਰੁਪਈਆ। ਜਿਹੜਾ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, 5000 ਰੁਪਈਆ ਆਪਾਂ ਮਾਣ ਤਾਣ ਸਿੱਧਾ ਕਰਾ ਦਾਂਗੇ। ਤੇ ਮਕੰਦ ਸਿੰਘ ਵਾਲੇ ਖੜ੍ਹੀ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਮੁਕਤਸਰ ਸਾਦਿਕ ਏਰੀਏ ਦੇ ਵਿੱਚ ਖੜ੍ਹੀ ਆ ਟਰਾਲੀ। ਤੇ ਨੰਬਰ ਆਪਣਾ ਉੱਪਰ ਚੱਲ ਰਿਹਾ 9478886538। ਇਸ ਨੰਬਰ ਤੇ ਸੰਪਰਕ ਕਰਕੇ ਇਸ ਟਰਾਲੀ ਬਾਰੇ ਜਾਣਕਾਰੀ ਲੈ ਸਕਦੇ ਹੋ।
ਟਰਾਲੀ ਸਾਰੀ ਬਿਲਕੁਲ ਚੰਗੀ ਆ, ਗਰੰਟੀ ਵਾਲੀ ਟਰਾਲੀ ਆ। ਜਿਹੜੇ ਵੀਰ ਨਵੀਂ ਟਰਾਲੀ ਬਣਾਉਣਾ ਚਾਹੁੰਦੇ ਹੋ, ਇੱਕ ਵਾਰੀ ਆਪਣੀ ਇਹ ਟਰਾਲੀ ਦੇਖ ਸਕਦੇ ਹੋ ਤੁਸੀਂ ਬਣਾਉਣ ਤੋਂ, ਤੇ ਕੋਈ ਕਮੀ ਪੇਸ਼ੀ ਨਹੀਂ ਟਰਾਲੀ ਦੇ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਜੀ। ਧੰਨਵਾਦ ਜੀ ਤੁਹਾਡਾ ਸਰ।